ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਇੱਬਣ ਕਲਾਂ ਦੇ ਵਿੱਚ। ਇੱਬਣ ਕਲਾਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਆ। ਝਬਾਲ ਤੋਂ ਵੀ ਜੇਕਰ ਦੂਰੀ ਵੇਖੀਏ ਦੋਸਤੋ ਤਾਂ ਬਿਲਕੁਲ ਥੋੜੀ ਦੂਰੀ ਆ ਝਬਾਲ ਤੋਂ। ਝਬਾਲ ਤੋਂ ਅਗਲੇ ਪਾਸੇ ਜਦੋਂ ਆਪਾਂ ਅੰਮ੍ਰਿਤਸਰ ਨੂੰ ਆਉਂਦੇ ਦੋਸਤੋ, ਬੋੜੂ ਪੁਲ ਆਉਂਦਾ। ਬੋੜੂ ਪੁਲ ਤੋਂ ਅਗਲੇ ਪਾਸੇ ਜਿਹੜਾ ਅੱਡਾ ਇੱਬਣ ਕਲਾਂ ਪਿੰਡ ਦਾ ਆਉਂਦਾ। ਤੇ ਵੀਰ ਜਤਿੰਦਰ ਦੇ ਕੋਲ ਆਇਆ ਦੋਸਤੋ ਅੱਜ। ਇਸ ਘਰੋਂ ਦੋਸਤੋ ਬਿਲਕੁਲ ਘਰੇਲੂ ਘਰੋਂ ਆਪਾਂ ਤੁਹਾਨੂੰ ਸਮਾਨ ਦਿਖਾਵਾਂਗੇ, ਇੱਕ ਵੇਲਣਾ ਦਿਖਾਵਾਂਗੇ, ਠੀਕ ਹੈ ਜੀ, ਜਿਹੜਾ ਕਿ ਕੁਝ ਸਾਲ ਪਹਿਲਾਂ ਯੂਜ਼ ਕੀਤਾ ਸੀ ਵੀਰ ਉਹਨਾਂ ਨੇ, ਵਰਤਿਆ ਤੇ ਫਿਲਹਾਲ ਕੁਝ ਕਾਰਨਾਂ ਕਰਕੇ ਜਾਂ ਬੰਦਿਆਂ ਦੀ ਘਾਟ ਕਰਕੇ ਇਹ ਵਿੱਚੇ ਛੱਡ ਦਿੱਤਾ ਸੀਗਾ। ਤੇ ਫਿਲਹਾਲ ਇੱਕ ਇਹ ਵੇਲਣਾ ਜਿਹੜਾ ਵਿਕਾਊ ਆ, ਠੀਕ ਆ ਜੀ, ਪੂਰੀ ਅਸੈਸਰੀ ਇਹਦੇ ਨਾਲ ਜਿੰਨਾ ਵੀ ਸਮਾਨ ਹੋਊਗਾ ਦੋਸਤੋ ਸਾਰਾ ਵਿਕਾਊ ਹੋਊਗਾ, ਠੀਕ ਆ ਜੀ। ਤੇ ਬਾਕੀ ਇਹ ਤੁਸੀਂ ਵੇਖ ਸਕਦੇ ਦੋ ਕੜਾਹੇ ਦੋਸਤੋ ਹੋਣਗੇ ਨਾਲ, ਠੀਕ ਹੈ ਜੀ, ਗੰਢ ਹੋਊਗੀ, ਬਾਕੀ ਇੱਕ ਡੋਰਾ, ਛਾਨਣੀ, ਓਵਰਆਲ ਜਿੰਨਾ ਸਮਾਨ ਆ ਸਾਰਾ ਕੰਪਲੀਟ ਹੋਊਗਾ। ਤੇ ਪੂਰੇ ਤੁਹਾਨੂੰ ਇੱਕ ਦੋਸਤੋ ਜਿੰਨਾ ਵੀ ਇਹ ਫਿੱਟ ਫਟਾਈਆ ਕੀਤਾ, ਠੀਕ ਹੈ ਜੀ, ਵੇਲਣਾ ਫਿੱਟ ਕੀਤਾ, ਇੰਜਨ ਪ੍ਰੋਪਰ ਨਾਲ ਹੋਊਗਾ, ਠੀਕ ਆ। ਸੋ ਤੁਹਾਡਾ ਹਿੱਸਾ ਜਿੱਦਾਂ ਵੀ ਫਿੱਟ ਫਟਾਈਆ ਕੀਤਾ ਵੀਰ ਉਹਨਾਂ ਨੇ, ਕਿੰਨਾ ਖਰਚਾ ਆਇਆ ਉਹਨਾਂ ਸਮਿਆਂ ਦੇ ਵਿੱਚ ਤੇ ਕੀ ਸਿਚੁਏਸ਼ਨ ਦੇ ਵਿੱਚ ਆ, ਇਹਦੀ ਹਾਲਤ ਕਿੱਦਾਂ ਦੀ ਆ, ਚਾਲੂ ਹਾਲਤ ਦੇ ਵਿੱਚ ਆ, ਉਹ ਪੂਰੀ ਆਪਾਂ ਡਿਟੇਲ ਵੀਰ ਜਤਿੰਦਰ ਤੋਂ ਲੈ ਲਾਂਗੇ, ਠੀਕ ਹੈ ਜੀ। ਤੇ ਇੱਕ ਇਸੇ ਘਰੋਂ ਦੋਸਤੋ ਇੱਕ ਵੈੜ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ, ਉਹ ਵੈੜ ਵੀ ਤੁਸੀਂ ਦੇਖ ਲਿਓ, ਠੀਕ ਆ ਜੀ। ਵਿਕਾਊ ਆ, ਰੇਟ ਭਾਅ ਪੜਤਾ ਕੀ ਹੋਊਗਾ ਇਸ ਵੇਲਣੇ ਦਾ, ਉਹ ਵੀ ਆਪਾਂ ਵੀਰ ਜਤਿੰਦਰ ਤੋਂ ਪੁੱਛ ਲਵਾਂਗੇ, ਠੀਕ ਆ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜਤਿੰਦਰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜਤਿੰਦਰ। ਮੈਨੂੰ ਲੱਗਦਾ ਵੀ ਦੋ ਤਿੰਨ ਕੁ ਦਿਨ ਹੀ ਹੋ ਗਏ ਆ ਅੱਗਾ ਪਿੱਛਾ ਹੁੰਦੇ ਹੁੰਦੇ ਅੱਜ ਸਮਾਂ ਲੱਗਾ ਆਪਣਾ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ
ਅੱਛਾ ਵੀਰ ਜਤਿੰਦਰ, ਇੱਕ ਘਰ ਦੇ ਸਮਾਨ ਦੇ ਵਿੱਚੋਂ ਇੱਕ ਤੁਹਾਡੇ ਕੋਲੇ ਵੇਲਣਾ ਜਿਹੜਾ ਆਪਣੇ ਕੋਲ ਮੌਜੂਦ ਆ ਜੀ, ਮੈਨੂੰ ਲੱਗਦਾ ਵੀ ਕਿਸੇ ਟਾਈਮ ਚਾਹੇ ਕਿਸੇ ਸੰਨ ਦੇ ਵਿੱਚ ਪਿੱਛੇ ਜੇ ਤੁਸੀਂ ਚਲੋ ਵਰਤੋਂ ਵੀ ਇਹਦੀ ਕੀਤੀ ਆ, ਉਹ ਵੀ ਆਪਾਂ ਪ੍ਰੋਪਰ ਤੁਹਾਡੇ ਤੋਂ ਡਿਟੇਲ ਲੈ ਲਾਂਗੇ।
ਹਾਂਜੀ ਜੀ, ਹਾਂਜੀ
ਤੇ ਇੱਕ ਆਪਣੇ ਕੋਲ ਮੈਨੂੰ ਲੱਗਦਾ ਘਰੇਲੂ ਘਰ ਦੇ ਵਿੱਚੋਂ ਇੱਕ ਵਹਿੜ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ ਜੀ,
ਇਹ ਦੋਵੇਂ ਆਪਣੇ ਕੋਲ ਸਮਾਨ ਵਿਕਾਊ ਆ। ਤੇ ਅੱਛਾ ਵੀਰ ਜਤਿੰਦਰ, ਜੇ ਇਸ ਵੇਲਣੇ ਦੀ ਆਪਾਂ ਗੱਲ ਕਰ ਲਈਏ ਜੀ, ਇਹ ਆਪਾਂ ਯੂਜ਼ ਕੀਤਾ, ਇਹਦੀ ਵਰਤੋਂ ਕੀਤੀ ਆ, ਤੇ ਕਿੰਨਾ ਕੁ ਸਮਾਂ ਪਹਿਲਾਂ ਇਹਦੀ ਵਰਤੋਂ ਕੀਤੀ ਹੈ ਤੇ ਕਿੰਨੇ ਕੁ ਸਮੇਂ ਤੋਂ ਜਿਹੜਾ ਫਿਲਹਾਲ ਇਹ ਬੰਦ ਕੀਤਾ ਜਾਂ ਆਪਣੇ ਕੋਲ ਹੁਣ ਪਿਆ ਹੈ ਖਾਲੀ ਹੈ?
ਹਾਂਜੀ ਜੀ। ਇਹ ਵੀਰ ਜੀ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਸਲਾਹ ਬਣਾਈ ਸੀ ਗੁੜ ਕੱਢਣ ਦੀ, ਦੋ ਕਿੱਲੇ ਸਾਡਾ ਕਮਾਦ ਸੀ ਤੇ ਬਾਕੀ ਸਾਨੂੰ ਲੇਬਰ ਨਹੀਂ ਮਿਲੀ ਅਸਲ ਦੇ ਵਿੱਚ, ਤੇ ਉਹਦੇ ਵਿੱਚ ਅਸੀਂ ਕੀ ਵੀ ਵੱਧ ਤੋਂ ਵੱਧ ਦੋ ਜਾਂ ਤਿੰਨ ਕਨਾਲਾਂ ਦਾ ਗੁੜ ਕੱਢਿਆ ਹੋਣਾ ਆ, ਤੇ ਉਹਦੇ ਬਾਅਦ ਚੋਂ ਸਾਡਾ ਸੂਤਰ ਨਹੀਂ ਬੈਠਾ ਲੇਬਰ ਪੱਖੋਂ, ਤੇ ਫਿਰ ਅਸੀਂ ਉਹ ਬੰਦ ਕਰਤਾ ਤੇ ਬਾਕੀ ਜਿਹੜਾ ਕਮਾਦ ਸੀ ਅਸੀਂ ਉਹ ਮਿੱਲ ਵਿੱਚ ਘੱਲ ਦਿੱਤਾ।
ਅੱਛਾ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਹਾਂਜੀ, ਤੇ ਫਿਰ ਉਦੋਂ ਦਾ ਸਾਡੇ ਕੋਲ ਬੰਦ ਹੀ ਪਿਆ ਆ। ਫਿਰ ਕਦੀ ਸਲਾਹ ਬੰਦ ਹੀ ਕੰਮ ਕਰਨ ਦੀ, ਪਰ ਨਹੀਂ, ਲੇਬਰ ਦੀ ਘਾਟ ਹੋਣ ਕਰਕੇ ਅਸੀਂ ਇਹ ਕੰਮ ਨਹੀਂ ਕਰ ਸਕਦੇ, ਜਿਹੜੀ ਮੇਨ ਗੱਲ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਛਾ, ਜਿਹੜਾ ਇਹ ਬਣਾਇਆ ਸੀਗਾ, ਜਿੰਨਾ ਵੀ ਆਪਾਂ ਮਤਲਬ ਕਿ ਮਟੀਰੀਅਲ ਇਹਦੇ ਉੱਤੇ ਲਾਇਆ ਜਾਂ ਇਹਦੀ ਪੂਰਾ ਥੱਲਿਓਂ ਜੇਕਰ ਆਪਾਂ ਗੱਲ ਕਰ ਲਈਏ ਪੂਰੀ ਬਾਡੀ ਬੂਡੀ ਜਿਵੇਂ ਵੀ ਆਪਾਂ ਤਿਆਰ ਕੀਤਾ, ਗਾਡਰਾਂ ਗੂਡਰਾਂ ਦੇ ਉੱਪਰ ਵੈਲਡਿੰਗ ਵੁਲਡਿੰਗ ਕਰਵਾ ਕੇ ਟਾਇਰ ਟੱਪਾ ਲਾ ਕੇ ਆਪਣੇ ਹੱਥੀਂ ਤਿਆਰ ਕੀਤਾ ਸੀ ਸਾਰਾ?
ਸਾਰਾ ਕੁਝ ਵੀਰ ਜੀ ਆਪਣੇ ਹੱਥੀਂ ਤਿਆਰ ਕੀਤਾ ਜੀ। ਹਾਂਜੀ, A to Z।
ਠੀਕ ਹੈ ਜੀ।
ਹਾਂਜੀ,
ਤੇ ਅੱਛਾ ਵੀਰ ਜਤਿੰਦਰ, ਚਲੋ ਇੱਕ ਤੁਸੀਂ ਵੇਚਦੇ ਪਏ ਜੋ ਵੀ, ਆਪਾਂ ਤੁਹਾਨੂੰ ਰੇਟ ਵੀ ਪੁੱਛ ਲਾਂਗੇ ਵੀ ਇਹਦਾ ਅਖੀਰ ਤੇ ਰੇਟ ਕੀ ਕਰਦੇ ਆ, ਮੁੱਲ ਕੀ ਰਹੂਗਾ। ਬਾਕੀ ਉਹਨਾਂ ਸਮਿਆਂ ਦੇ ਵਿੱਚੋਂ ਆਪਾਂ ਜਿਹੜਾ ਸੈਕਿੰਡ ਹੈਂਡ ਹੀ ਆਪਾਂ ਨੂੰ ਮਿਲ ਗਿਆ ਸੀ, ਜੇਕਰ ਵੇਲਣੇ ਦੀ ਗੱਲ ਕਰੀਏ ਪਿੱਛੋਂ, ਇਹ ਇਸੇ ਤਰ੍ਹਾਂ ਹੀ ਮਿਲ ਗਿਆ ਸੀ ਆਪਾਂ ਨੂੰ ਬਣਿਆ ਪੱਤਰਿਆ ਸੈਕਿੰਡ ਹੈਂਡ ਹੀ।
ਵੀਰ ਜੀ। ਹਾਂਜੀ, ਜਿਹੜਾ ਵੇਲਣਾ ਸੀ ਨਾ, ਇਹ ਜਿਸ ਬੰਦੇ ਕੋਲ ਲਿਆਂਦਾ ਸੀ ਉਹਨਾਂ ਵੀ ਆਪਣੇ ਘਰੇਲੂ ਕੰਮ ਵਾਸਤੇ ਹੀ ਰੱਖਿਆ ਹੋਇਆ ਸੀ। ਉਹਨਾਂ ਦੇ ਬਜ਼ੁਰਗ ਬੜੇ ਸ਼ੌਂਕੀ ਸੀ ਗੁੜ ਕੱਢਣ ਦੇ, ਤੇ ਜਦੋਂ ਬਜ਼ੁਰਗ ਅਕਾਲ ਚਲਾਣਾ ਕਰ ਗਏ ਤੇ ਫਿਰ ਉਹਨਾਂ ਨੇ ਦੋ ਤਿੰਨ ਸਾਲ ਘਰੇ ਪਿਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਸਾਨੂੰ ਉਹਨਾਂ ਕੋਲ ਪਤਾ ਲੱਗਾ, ਸਾਡੇ ਸੱਜਣ ਸੀ, ਫਿਰ ਅਸੀਂ ਉਹਨਾਂ ਕੋਲ ਲੈ ਆਂਦਾ ਜਾ ਕੇ।
ਠੀਕ ਹੈ ਜੀ,
ਠੀਕ ਹੈ, ਤੇ ਫਿਰ ਜਿਹੜਾ ਇਦਾਂ ਹੀ ਇਹ ਇੰਜਣ ਹੈ, ਇਹ ਵੀ ਸਾਡਾ ਸੱਜਣ ਹੀ ਬੰਦਾ, ਉਹਦੇ ਕੋਲ ਹੀ ਲੈ ਆਂਦਾ।
ਲੈ ਆਂਦਾ
ਇਹ ਸਾਰਾ ਕੁਝ ਇਕੱਠਾ ਕਰਕੇ ਤੇ ਬਾਕੀ ਆ ਜਿਹੜੇ ਗਾਡਰ ਆ ਜਿਹੜੇ ਸਾਰੇ ਤੁਸੀਂ ਵੇਖਦੇ ਪਏ ਜੇ, ਇਹ ਜਿਹੜੇ, ਹਾਂਜੀ, ਇਹ ਅਸੀਂ ਫਿਰ ਮਿਸਤਰੀ ਨੇ ਸਾਨੂੰ ਇਹ ਸਾਰਾ ਕੁਝ ਸਿਸਟਮ ਉਹਨੇ ਆਪ ਹੀ ਤਿਆਰ ਕਰਕੇ ਦਿੱਤਾ।
ਆ, ਬਿਲਕੁਲ ਜੀ। ਹੂੰ
ਆਪਾਂ ਇਹਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ, ਟਰੈਕਟਰ ਦੇ ਮਗਰ ਪਾਓ, ਜਿੱਥੇ ਮਰਜ਼ੀ ਲੈ ਜਾਓ, ਸ਼ਾਮੀ ਭਾਵੇਂ ਘਰ ਲੈ ਆਓ ਤੇ ਦਿਨੇ ਫਿਰ ਆਪਣੀ ਮੋਟਰ ਤੇ ਜਾ ਕੇ ਜਾਂ ਕਿਤੇ ਵੀ ਜਗ੍ਹਾ ਤੇ ਜਾ ਕੇ ਆਪਾਂ ਆਪਣਾ ਗੁੜ ਦਾ ਕੰਮ ਕਰ ਸਕਦੇ ਹਾਂ।
ਹੂੰ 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 ਮਤਲਬ ਕਿ ਚੱਲਦਾ ਫਿਰਦਾ ਕੰਮ ਬਣ ਗਿਆ ਵੀ ਜਿਹੜਾ ਹਿੱਸੇ ਹੁੱਸੇ ਤੇ ਤੁਸੀਂ ਇਹ ਬਣਾ ਕੇ ਪੂਰਾ ਸਿਸਟਮ ਸੈੱਟ ਕੀਤਾ ਵੀ ਇਹ ਅੱਗੇ ਹੁੱਕ ਵੀ ਆਪਾਂ ਦਿਖਾ ਦਾਂਗੇ ਵੀਰਾਂ ਨੂੰ।
ਹਾਂਜੀ ਹਾਂਜੀ, ਚੱਲਦਾ ਫਿਰਦਾ ਕੰਮ ਜੀ। ਹਾਂਜੀ ਹਾਂਜੀ ਜੀ।
ਵੀ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਹੁੱਕ ਵੀ ਦਿਖਾ ਦੇਣਾ ਵੀ ਟਰੈਕਟਰ ਦੇ ਮਗਰੇ ਤੁਸੀਂ ਪਾ ਕੇ ਹੁੱਕ ਤੇ ਠੀਕ ਆ ਜੀ, ਤੁਰਦਾ ਫਿਰਦਾ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਜੇ। ਇਹ ਵੀ ਇੱਕ ਵੱਡੀ ਗੱਲਬਾਤ ਆ ਵੀ ਜਿਹੜੇ ਖੇਤ ਕਿਸੇ ਵੀਰ ਨੇ ਬਿਲਕੁਲ ਅੱਗੇ ਕਿਰਾਏ ਤੇ ਵੀ ਕੰਮ ਕਰਦਾ ਕੋਈ ਵੀਰ, ਚਾਹੇ ਪੱਤਾਂ ਜਿਹੜੀਆਂ ਨਾਰਮਲੀ ਆਉਂਦੀਆਂ, ਠੀਕ ਆ ਜੀ, ਕੋਈ ਆਂਢ ਗੁਆਂਢ ਜਾਂ ਦੂਰ ਨੇੜੇ ਵਾਲੇ ਵੀਰ ਵੀ ਆ ਜਾਂਦੇ ਆ, ਤੇ ਆਉਣ ਜਾਣ ਦੀ ਜਿਹੜੀ ਦੋਸਤੋ ਸੁਵਿਧਾ ਹੈਗੀ ਹੈ ਉਹ ਬਾਈ ਟਰੈਕਟਰ ਤੁਸੀਂ ਜਿਹੜੀ ਇਹਦੀ, ਠੀਕ ਆ ਜੀ, ਇਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਲੈ ਕੇ ਜਾ ਸਕਦੇ ਜੇ। ਅੱਛਾ, ਤੇ ਜਤਿੰਦਰ ਵੀਰ, ਜਿਹੜਾ ਇਹ ਆਪਣੇ ਕੋਲ ਇੰਜਣ ਆ, ਇਹ ਕਿੰਨੇ ਦਾ ਇੰਜਣ ਆ ਜੀ?
ਇਹ ਵੀਰ ਜੀ ਇੰਜਣ ਤੇ ਸਾਡਾ ਸੱਜਣ ਬੇਲੀ ਸੀ, ਉਹਦੇ ਕੋਲ ਲਿਆ ਸੀ, ਤੇ ਨਾ ਹੀ ਉਹਨੂੰ ਕੋਈ ਦਿੱਤਾ ਤੇ ਨਾ ਕੋਈ ਲਿਆ, ਤੁਹਾਨੂੰ ਸੱਚ ਦੱਸੀਏ ਤੇ।
ਅੱਛਾ ਜੀ, ਅੱਛਾ ਜੀ,
ਉਹਨੇ ਸਾਡੇ ਕੋਲ ਗੁੜ ਖੜਿਆ ਸੀ ਤੇ ਉਹਨੇ ਬਾਅਦ ਚੋਂ ਕਹਿੰਦਾ ਚਲੋ ਕੋਈ ਨਹੀਂ ਆਪਾਂ ਬਾਅਦ ਚੋਂ ਕਰ ਲਾਂਗੇ, ਪਰ ਇੰਜਣ ਅਸੀਂ ਪੂਰਾ A to Z ਤਿਆਰ ਕੀਤਾ, ਓਵਰਹਾਲ ਸਾਰਾ ਕੀਤਾ।
ਮਤਲਬ ਕਿ ਇਹਦੀ ਸਰਵਿਸ ਸਰਵਿਸ ਪੂਰੀ ਡਨ ਆ।
ਸਰਵਿਸ ਕੀ ਅਸੀਂ ਰਿੰਗ ਰੁੰਗ ਪੰਪ ਪੰਪ ਸਾਰਾ A to Z ਕੰਮ ਕਰਾਇਆ, ਤੇਲ ਤੂਲ ਬਦਲਾਇਆ ਇਹਦਾ।
ਇਹ ਇਹ ਹੈ ਨੌ ਦਾ, ਅੱਠ ਦਾ ਕਿ ਨੌ ਦਾ?
ਇਹ ਨੌ ਦਾ ਜੀ। ਹਾਂਜੀ, ਤੇ ਫਿਰ ਪਰਵਾਹ ਕੋਈ ਨਹੀਂ, ਇਹਨੂੰ ਜਿੱਦਾਂ ਮਰਜ਼ੀ ਠੋਕ ਠੋਕ ਕਰਕੇ ਚੱਲਦਾ ਰਹੇ, ਤੇਲ ਸੁੰਘਦਾ ਹੀ ਆ, ਜਿਹੜੀ ਮੇਨ ਗੱਲ ਆ।
ਨੌ ਦਾ। ਠੀਕ ਹੈ ਜੀ, ਠੀਕ ਠੀਕ ਹੈ ਜੀ।
ਹੁਣ ਤਿੰਨ ਚਾਰ ਸਾਲ ਖੜੇ ਹੋ ਗਏ ਵੇਖਦੇ ਨੂੰ ਇਹਨੂੰ ਵੇਲਣੇ ਨੂੰ, ਤੇ ਆਹ ਵੇਖੋ ਜਰਾ, ਹੁਣ ਤੁਹਾਨੂੰ ਮੈਂ ਘੁਮਾ ਕੇ ਦਿਖਾਉਣਾ।
ਹਾਂਜੀ ਹਾਂਜੀ, ਆਹ ਲਓ ਜੀ, ਠੀਕ ਹੈ ਜੀ, ਲਓ ਜੀ, ਰੈਲਾ ਬਿਲਕੁਲ ਹੈ ਨਾ।
ਆਹ ਵੇਖੋ, ਕੋਈ ਗੱਲਬਾਤ ਨਹੀਂ ਇਹੋ ਜੀ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਜਿੱਦਾਂ ਮਰਜ਼ੀ ਕੋਈ ਘੁਮਾਈ ਜਾਵੇ, ਗਾਂਹ ਨੂੰ ਘੁਮਾ ਲਓ, ਪਿਛਾਂਹ ਨੂੰ ਘੁਮਾ ਲਓ, ਜਾਂ ਕਿੱਦਾਂ ਵੀ ਆ।
ਲੈ ਜੀ, ਲਓ ਦੋਸਤੋ, ਬਿਲਕੁਲ ਵੈਸੇ ਦੋਸਤੋ ਇੱਕ ਰੁਪਈਆ ਲੱਗਣ ਵਾਲੀ ਗੱਲਬਾਤ ਨਹੀਂ ਕਿ, ਕਿਉਂਕਿ ਵੀਰ ਨੇ ਦੱਸਿਆ ਸੀ ਜਤਿੰਦਰ ਨੇ ਵੀ ਕੋਈ ਪੰਜ ਹਜ਼ਾਰ ਪਚਵੰਜਾ ਸੌ ਰੁਪਈਆ ਲਾ ਕੇ ਜਿਹੜੀ ਇੰਜਨ ਦੀ ਆ ਸਰਵਿਸ ਆ, ਤੇਲ ਨਵਾਂ ਪੁਰਾਣਾ ਜਿਹੜਾ ਉਹ ਹੋਇਆ, ਠੀਕ ਆ ਜੀ, ਤੇ ਬਾਕੀ ਸਰਵਿਸ ਡਨ ਆ, ਤੇ ਰਿੰਗ ਰੁੰਗ ਸਾਰੇ ਮਤਲਬ ਕਿ ਪਿਸਟਨ ਪੁਸਟਨ ਦਾ ਜਿਹੜਾ ਨਾਰਮਲੀ ਕੰਮ ਸਾਰਾ ਹੋਇਆ ਆਪਣੇ ਹੱਥੀਂ ਕਰਵਾਇਆ, ਠੀਕ ਆ ਜੀ, ਮਕੈਨਿਕ ਮਿਸਤਰੀ ਤੋਂ।
ਹਾਂਜੀ, ਸਾਰਾ ਕੁਝ ਹੋਇਆ। ਹਾਂਜੀ
ਤੇ ਫਿਲਹਾਲ ਇਹ ਇੰਜਨ ਆ ਦੋਸਤੋ, ਇਹਦੇ ਤੇ ਜਿਹੜਾ ਇਹ ਵੇਲਣਾ ਚੱਲਦਾ, ਠੀਕ ਆ। ਤੇ ਇਹ ਵੇਲਣਾ ਇੱਕ ਜਿਹੜਾ ਵੀਰ ਦੇ ਕੋਲੇ ਵਿਕਾਊ ਸੀਗਾ। ਬਾਕੀ ਬਹੁਤ ਵਧੀਆ ਚੰਗੀ ਫਿਟਿੰਗ ਫੁਟਿੰਗ ਕੀਤੀ ਆ, ਮਜ਼ਬੂਤ ਗਾਡਰ ਲੱਗੇ ਆ, ਬਿਲਕੁਲ ਥਰਡੀ ਸਾਈਡ ਤੋਂ ਤੁਸੀਂ ਦੇਖ ਸਕਦੇ ਜੇ, ਤੇ ਬਿਲਕੁਲ ਚਾਲੂ ਕੰਡੀਸ਼ਨ ਦੇ ਵਿੱਚ ਆ। ਤੇ ਨਾਲ ਦੀ ਨਾਲ ਦੋਸਤੋ ਜਿਹੜਾ ਇਹਦੇ ਨਾਲ ਬਿਲਕੁਲ ਸਮਾਨ ਹੁੰਦਾ ਹੈ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੋ ਕੜਾਹੇ ਆ, ਠੀਕ ਆ ਜੀ। ਤੇ ਵੀਰ ਜਤਿੰਦਰ, ਜਿਹੜਾ ਇਹ ਕੜਾਹਾ ਆਪਣੇ ਕੋਲ ਇਹ ਛੋਟਾ ਆ ਗਿਆ।
ਹਾਂਜੀ, ਇਹ ਵੀਰ ਜੀ ਛੋਟਾ ਕੜਾਹਾ, ਇਹ ਗਾੜਲੇ ਬੰਨੇ ਹੁੰਦਾ ਆ ਤੇ ਮਗਰਲੇ ਬੰਨੇ ਜਿਹੜਾ ਕੜਾਹਾ ਉਹ ਭਾਰਾ ਹੁੰਦਾ ਆ।
ਅੱਛਾ ਅੱਛਾ ਜੀ, ਇਹ ਕਿੰਨੇ ਕਿਲੋ ਵਜਨ ਇਹਦਾ?
ਹਾਂਜੀ, ਇਹ ਸੱਠ ਕਿਲੋ ਤੋਂ ਤਾਂ ਹੋਏਗਾ ਜੀ, ਸੱਠ ਤੋਂ ਸੱਤਰ ਕਿਲੋ ਦੇ ਵਿੱਚ ਵਿੱਚ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਜਿਹੜਾ ਆਪਣੇ ਕੋਲ ਇੱਕ ਵੱਡਾ ਹੈ ਉਹ ਕਿੰਨੇ ਕਿਲੋ?
ਉਹ ਵੀਰ ਜੀ ਪਚਾਸੀ ਤੋਂ ਲੈ ਕੇ ਨੱਬੇ ਦੇ ਵਿੱਚ ਵਿੱਚ।
ਕੁਆਂਟਲ ਦੇ ਨੇੜੇ ਤੇੜੇ ਆ।
ਹਾਂਜੀ, ਕੁਇੰਟਲ ਦੇ ਨੇੜੇ ਤੇੜੇ। ਹਾਂਜੀ
ਠੀਕ ਹੈ ਜੀ।
ਤੇ ਇੱਕ ਆੜੀ ਗੰਢ ਆ ਗਈ ਆਪਣੇ ਕੋਲ।
ਇਹ ਆਪਣਾ ਕੋਈ ਗੰਢ ਆ ਗਈ, ਛਾਨਣੀ ਆ ਗਈ, ਡੋਰਾ ਆ ਗਿਆ, ਸਾਰਾ ਸਮਾਨ ਕੰਪਲੀਟ ਹੈਗਾ ਜੀ ਇਸ ਟਾਈਮ।
ਲਓ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਓਵਰਆਲ ਦੋਸਤੋ ਸਮਾਨ ਸਾਰਾ ਕੰਪਲੀਟ ਆ, ਠੀਕ ਆ ਜੀ। ਬਾਕੀ ਤੁਸੀਂ ਵੇਖ ਸਕਦੇ ਜੇ, ਵਰਤੋਂ ਕਰਨੀ ਆ ਕਾਫੀ ਸਮੇਂ ਦੀ ਜਿਹੜੀ ਵੀਰ ਉਹਨਾਂ ਨੇ ਛੱਡ ਦਿੱਤੀ ਸੀ, ਵੀਹ ਤੋਂ ਪਹਿਲਾਂ ਦੀ ਜਿਹੜੀ ਗੱਲ ਆ, ਵੀਹ ਤੋਂ ਪਹਿਲਾਂ ਦੀ ਜਿਹੜੀ ਵਰਤੋਂ ਕੀਤੀ ਆ, ਉਸ ਤੋਂ ਬਾਅਦ ਜਿਹੜਾ ਸਮਾਨ ਆ ਬਿਲਕੁਲ ਜਿਉਂ ਦਾ ਤਿਉਂ ਹੀ ਪਿਆ। ਤੇ ਬਾਕੀ ਇੱਕ ਪਾਸੇ ਤੁਹਾਨੂੰ ਇੱਧਰੋਂ ਦਿਖਾ ਦਿੰਨੇ ਆਪਾਂ, ਠੀਕ ਆ ਜੀ। ਆ ਲੈ ਵੀ, ਠੀਕ ਆ। ਬਾਕੀ ਤੇਲ ਤੂਲ ਦੀ ਜਿਹੜੀ ਟੈਂਕੀ ਆ ਉਹ ਵੀ ਨਾਲ ਹੀ ਬਿਲਕੁਲ ਅਟੈਚਮੈਂਟ ਇਸੇ ਤਰ੍ਹਾਂ ਹੀ ਹੈਗੀ ਆ, ਠੀਕ ਆ ਜੀ। ਤੇ ਬਾਕੀ ਪਾਣੀ ਪੂਣੀ ਦਾ ਵੀ ਤਾਂ ਸਿਸਟਮ ਨਾਲ ਹੀ ਆ ਜੀ।
ਹਾਂਜੀ, ਪਾਣੀ ਆ ਵੇਖੋ ਜੀ, ਆਪਾਂ ਲਾਈ ਨਾਲ ਪੁਲੀ ਲਾਈ ਆ ਵੇਖੋ, ਇੱਥੇ ਪੈਪ ਲਾਉਣੀ, ਇੱਥੇ ਡਰਮ ਦੀ ਦੂਜੀ ਆਪਾਂ ਪੈਪ ਲਾ ਦੇਣੀ ਥੱਲੇ ਛੇਕ ਕਰਕੇ, ਤੇ ਪਾਣੀ ਇਹਦੇ ਵਿੱਚੋਂ ਸਿੱਧਾ ਹੀ ਇਹਦੇ ਵਿੱਚ, ਜਦੋਂ ਇੰਜਣ ਚੱਲਣਾ ਪਾਣੀ ਉਹਨੇ ਆਟੋਮੈਟਿਕ ਹੀ ਇਹਦੇ ਵਿੱਚੋਂ ਕੱਢੀ ਜਾਣਾ ਤੇ ਬਾਹਰ ਵਿੱਚ ਪਾਈ ਜਾਣਾ, ਘੁੰਮਦਾ ਜਾਣਾ, ਇੰਜਣ ਗਰਮ ਨਹੀਂ ਹੋਊਗਾ ਜਿੰਨਾ ਚਿਰ ਮਰਜ਼ੀ ਚੱਲਦਾ ਰਹੇ।
ਅੱਛਾ ਜੀ, ਆਹ ਪੁਲੀ ਲੱਗੀ। ਅੱਛਾ ਜੀ, ਘੁੰਮਦਾ ਜਾਣਾ ਪਾਣੀ ਹੈ ਟੋਮਾ। ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਹਿਸਾਬ ਹੈ ਜੀ।
ਲਓ ਦੋਸਤੋ, ਇਹ ਪੂਰਾ ਜਿਹੜਾ ਹੈਗਾ ਵੀਰ ਉਹਨਾਂ ਦੇ ਕੋਲ ਵੇਲਣੇ ਦਾ ਸਾਰਾ ਸਿਸਟਮ, ਠੀਕ ਆ ਜੀ। ਜੋ ਸੰਦੋ ਸਮਾਨ ਹੈਗਾ ਬਿਲਕੁਲ ਸਾਰਾ ਨਾਲ ਹੀ ਦਿੱਤਾ ਜਾਊਗਾ, ਜੋ ਵੀ ਮੁੱਲ ਜੋ ਵੀ ਡਿਮਾਂਡ ਕਰਨਗੇ। ਬਾਕੀ ਮੌਕੇ ਤੇ ਤੈਅ ਬਹਿ ਜੂਗੀ, ਕਿਸੇ ਵੀਰ ਨੇ ਖਰੀਦਣਾ ਮੌਕੇ ਤੇ ਆਇਓ, ਉੱਪਰ ਹੇਠਾਂ ਮੌਕੇ ਤੇ ਹੋ ਜਾਂਦਾ ਹੁੰਦਾ ਦੋਸਤੋ, ਰੇਟ ਜਿਹੜਾ ਡਿਮਾਂਡ ਉਹ ਕਰਨੀ ਪੈਂਦੀ ਆ, ਠੀਕ ਆ ਜੀ। ਬਾਕੀ ਜਿਹੜੇ ਵੀਰ ਨੇ ਖਰੀਦਣਾ ਉਹ ਤੁਸੀਂ ਆਇਓ ਮੌਕੇ ਤੇ, ਜਿਹੜਾ ਉੱਪਰ ਹੇਠਾਂ ਥੋੜਾ ਬਹੁਤਾ ਕੋਈ ਵਿੱਚੋਂ ਹੋਣਾ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਟਾਇਰ ਟੱਪਾ ਤੁਸੀਂ ਵੇਖ ਸਕਦੇ ਬਿਲਕੁਲ ਜਿਹੜੇ ਟਾਇਰ ਟੱਪਾ ਨਾਲ ਹੈਗਾ, ਠੀਕ ਆ ਜੀ। ਇਸੇ ਤਰ੍ਹਾਂ ਹੁੱਕ ਵਾਲਾ ਹੈਗਾ ਸਿਸਟਮ ਸਾਰਾ, ਇੱਕ ਥਾਂ ਤੋਂ ਦੂਜੀ ਥਾਂ ਲਿਜਾਣਾ ਵੀ ਬਿਲਕੁਲ ਸੌਖਾ। ਤੇ ਇਹ ਜਿਹੜਾ ਦੋਸਤੋ ਬਿਲਕੁਲ ਵੀਰ ਉਹਨਾਂ ਦੇ ਕੋਲ ਵੇਲਣਾ, ਠੀਕ ਆ ਜੀ, ਰੋਹ ਵਾਲਾ ਵੇਲਣਾ, ਗੰਨੇ ਵਾਲਾ ਵੇਲਣਾ ਜਿਹੜਾ ਦੋਸਤੋ ਇਹ ਵਿਕਾਊ ਆ। ਤੇ ਜਤਿੰਦਰ ਇੱਕ ਵੀਰ ਇਹਦਾ ਰੇਟ ਕੀ ਕਰਦੇ ਆ, ਮੁੱਲ ਕਿੱਥੋਂ ਤੱਕ ਮੰਗਦੇ ਆ ਵੀਰ?
ਵੀਰ ਜੀ, ਜੇ ਅੱਜ ਦੇ ਸਮੇਂ ਨਾਲ ਆਪਾਂ ਲਾ ਹਿਸਾਬ ਲਾਈਏ, ਜੇ ਆਪਾਂ ਸਾਰਾ ਸਮਾਨ ਬਣਾਈਏ ਤੇ ਡੇਢ ਲੱਖ ਦੇ ਲਾਗੇ ਬੰਨੇ ਬਣਦਾ ਆ, ਤੇ ਆਪਾਂ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਆਪਾਂ ਉਸ ਸਮੇਂ ਨਾਲ ਹੀ ਕਹਿੰਦੇ ਵੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ।
ਹਾਂਜੀ ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ।
ਹਾਂਜੀ ਹਾਂਜੀ,
ਲਓ ਵੀ ਲਓ ਦੋਸਤੋ, ਬਾਕੀ ਪੁਰਾਣੇ ਦਾ ਪੁਰਾਣਾ ਪਿਛੋਕੜ ਵੀ ਜਿਹੜਾ ਸਾਂਭਿਆ ਰਹੂਗਾ। ਬਾਕੀ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ, ਕਿਉਂਕਿ ਗੰਨੇ ਦੀ ਖੇਤੀ ਵੀ ਆ ਕਾਫੀ ਥਾਵਾਂ ਤੇ ਹੁੰਦੀ ਆ, ਚਾਹੇ ਖਾਣ ਜੋਗਾ ਹੀ ਕੋਈ ਵੀਰ ਕਢਾਉਂਦਾ ਹੋਵੇ ਚਾਹੇ, ਠੀਕ ਆ ਜੀ। ਤੇ ਬਾਕੀ ਉਹਨਾਂ ਜਿਹੜਾ ਕਮਾਦ ਆ ਹਰ ਇੱਕ ਥਾਂ ਤੇ ਲੱਗਦਾ ਹੈ, ਠੀਕ ਹੈ ਜੀ। ਬਾਕੀ ਜਿਹੜੇ ਏਰੀਆ ਖਾਸ ਤੌਰ ਤੇ ਕਮਾਦ ਵਾਲੇ ਏਰੀਆ, ਚਾਹੇ ਦੁਆਬੇ ਏਰੀਆ ਦੀ ਗੱਲ ਕਰ ਲਈਏ, ਉਧਰੋਂ ਕਿਸੇ ਵੀਰ ਨੇ ਲੈ ਕੇ ਜਾਣਾ ਤੇ ਤੁਸੀਂ ਜ਼ਰੂਰ ਜਿਹੜੀ ਪਹੁੰਚ ਕਰ ਲੈਣੀ ਆ, ਠੀਕ ਆ ਜੀ। ਮਾਝੇ ਦਾ ਪਿੰਡ ਆ ਇੱਬਣ ਕਲਾਂ, ਤੁਸੀਂ ਵਿਜ਼ਿਟ ਕਰਨੀ ਆ, ਬਿਲਕੁਲ ਅੰਮ੍ਰਿਤਸਰ ਸਾਹਿਬ ਨਾਲ ਹੀ ਆ। ਅੰਮ੍ਰਿਤਸਰ ਸ਼ਹਿਰ ਦੀ ਜੇਕਰ ਆਪਾਂ ਗੱਲ ਕਰੀਏ ਬਿਲਕੁਲ ਨਾਲ ਸ਼ੁਰੂਆਤ ਹੋ ਜਾਂਦੀ ਆ ਪਿੰਡ ਇੱਬਣ ਕਲਾਂ ਤੋਂ, ਅੱਗੇ ਅੰਮ੍ਰਿਤਸਰ ਸ਼ਹਿਰ ਦੀ ਸ਼ੁਰੂਆਤ ਹੋ ਜਾਂਦੀ ਆ ਤੇ ਸ਼ਹਿਰ ਦੇ ਨਾਲ ਲੱਗਦਾ ਪਿੰਡ ਆ ਇੱਬਣ ਕਲਾਂ, ਠੀਕ ਆ ਜੀ। ਤੇ ਲੈਣ ਦੇਣ ਜਿਹੜਾ ਵੀਰ ਜੀ ਲੱਖ ਰੁਪਈਆ ਫਿਰ ਕਰਦੇ ਡਿਮਾਂਡ ਦੀ।
ਚਲੋ ਜੀ, ਹਾਂਜੀ, ਲੱਖ ਹੀ ਕਰ ਲਾਂਗੇ ਸੰਧੂ ਸਾਹਿਬ, ਜੇ ਤੁਸੀਂ ਲੱਖ ਕਹਤਾ ਲੱਖ ਹੀ ਕਰ ਲਾਂਗੇ।
ਅੱਛਾ ਜੀ, ਨਹੀਂ ਮੈਂ ਤਾਂ ਲੱਖ ਕਹਿਦਾ, ਪਰ ਜੇ ਕੋਈ ਭੈਣ ਭਰਾ ਸੱਜਣ ਆਉਂਦਾ ਕੋਈ, ਕਿਉਂਕਿ ਇਹਦੇ ਤੇ ਵੀ ਤੁਹਾਨੂੰ ਪਤਾ ਮਿਹਨਤ ਮਿਹਨਤ ਕਸ਼ ਲੋਕਾਂ ਨੇ ਹੱਥ ਪਾਉਣਾ ਜੀ।
ਠੀਕ ਹੈ ਜੀ। ਮਿਹਨਤ ਵੀਰ ਜੀ ਗੱਲ ਇਦਾਂ ਵੀ ਉਹ ਵੇਖੋ ਹੁਣ ਜਿਹੜੀ ਜਿਹੜਾ ਥੱਲੇ ਵਾਲੇ ਬੰਨੇ ਰੇਲ ਹੀ ਲੱਗੀ ਨਾ, ਪੱਚੀ ਹਜ਼ਾਰ ਰੁਪਏ ਇੱਥੇ ਖਰਚਾ ਆਇਆ ਉਦੋਂ, ਤੇ ਜੇ ਅੱਜ ਆਪਾਂ ਲਾਈਏ ਤਾਂ ਅੱਜ ਖਰਚਾ ਵਧਣਾ।
ਆ ਬਿਲਕੁਲ ਜੀ ਬਿਲਕੁਲ,
ਗਾਡਰ ਵੀ ਆਪਾਂ ਮੋਟੇ ਲਵਾਏ, ਕੋਈ ਮਾੜੇ ਗਾਡਰ ਨਹੀਂ ਲਵਾਏ, ਆਹ ਵੇਖ ਲਓ ਪੂਰੇ ਨਿੱਗਰ।
ਪੂਰਾ ਨਿੱਗਰ ਨਿੱਗਰ ਹੈ।
ਹਾਂਜੀ, ਕੋਈ ਮਾੜਾ ਕੰਮ ਨਹੀਂ ਹੋਇਆ, ਬਿਲਕੁਲ ਨਿੱਗਰ ਕੰਮ ਕਰਾਇਆ ਸਾਰਾ ਹੀ ਆਪਾਂ।
ਲਓ ਜੀ, ਲਓ ਦੋਸਤੋ, ਵੈਸੇ ਪੂਰਾ ਨਿੱਗਰ ਮਟੀਰੀਅਲ ਆ ਠੀਕ ਆ ਜੀ।
ਹਾਂਜੀ
ਤੇ ਵੇਲਣਾ ਵੀ ਤੁਸੀਂ ਵੇਖ ਲਿਆ, ਬੜਾ ਵਧੀਆ ਪੁਰਾਣਾ ਜਿਹੜਾ ਵੇਲਣਾ ਹੈ, ਠੀਕ ਆ ਜੀ, ਮਜ਼ਬੂਤ ਆ, ਨਿੱਗਰ ਲੋਹੇ ਦੇ ਵਿੱਚ ਤੇ ਨੌ ਦਾ ਇੰਜਣ ਤੇ ਫਿੱਟ ਆ, ਠੀਕ ਆ ਜੀ, ਨੌ ਦਾ ਇੰਜਣ।
ਹਾਂਜੀ,
ਬਾਕੀ ਦੋ ਕੜਾਹੇ ਤੇ ਬਾਕੀ ਓਵਰਆਲ ਜਿੰਨਾ ਵੀ ਸਮਾਨ ਤੁਹਾਨੂੰ ਦਿਖਾਤਾ, ਛਾਨਣੀ ਵੀ ਆ ਨਾਲ, ਡੋਰਾ ਵੀ ਹੈ ਨਾਲ, ਠੀਕ ਆ ਜੀ, ਤੇ ਗੰਢ ਵੀ ਨਾਲ ਆ, ਠੀਕ ਆ ਜੀ।
ਗੰਢ ਵੀ ਨਾਲ। ਹਾਂਜੀ
ਇਹ ਜਿਹੜੇ ਪੂਰੇ ਪ੍ਰੋਗਰਾਮ ਆ ਇਸ ਵੇਲਣੇ ਦੇ ਨਾਲ ਆ। ਤੇ ਲੱਖ ਰੁਪਈਆ ਵੀਰਾਂ ਦਾ ਵੀ ਆਪਾਂ ਡਿਮਾਂਡ ਕਰਦੇ ਆ, ਵਿੱਚੋਂ ਮੌਕੇ ਤੇ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ, ਕੋਈ ਵੀਰ ਸੱਜਣ ਆਉਂਦਾ ਤੇ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਦਿੱਤੇ ਗਏ ਜਾਂ ਦੱਸੇ ਗਏ ਰੇਟ ਦੇ। ਦੋਸਤੋ ਇੱਕ ਬਿਲਕੁਲ ਅੰਦਰ ਤੁਹਾਨੂੰ ਦਿਖਾਤਾ ਸੀਗਾ ਕੜਾਇਆ, ਠੀਕ ਆ ਜੀ, ਉਹ ਹੌਲਾ ਵਜਨ ਦੇ ਵਿੱਚ ਕੜਾਇਆ ਤੇ ਇਹ ਵੱਡਾ ਵੀ ਸਾਈਜ਼ ਵਿੱਚ ਵੀ ਵੱਡਾ ਤੇ ਵਜਨ ਦੇ ਵਿੱਚ ਵੀ ਉਹਦੇ ਨਾਲੋਂ ਜਿਹੜਾ ਦੋਸਤੋ ਇਹ ਜ਼ਿਆਦਾ ਹੈ, ਠੀਕ ਆ। ਤੇ ਵੀਰ ਜਤਿੰਦਰ, ਉਹਦਾ ਵਜਨ ਤੁਸੀਂ ਦੱਸਿਆ ਸੀ ਵੀ ਕੋਈ ਸੱਠ ਤੋਂ ਸੱਤਰ ਕਿਲੋ ਦੇ ਲਾਗੇ ਤਾਗੇ, ਤੇ ਇਹ ਤਕਰੀਬਨ ਕੋਈ ਪਚਾਸੀ ਨੱਬੇ ਕੁ ਦੇ ਏੜ ਗੇੜ, ਠੀਕ ਹੈ ਜੀ।
ਹਾਂਜੀ, ਇਹ ਪਚਾਸੀ ਨੱਬੇ ਕਿਲੋ ਦੇ ਵੀਰ ਜੀ ਲਾਗੇ ਬੰਨੇ ਹੈਗਾ। ਹਾਂਜੀ,
ਤੇ ਲਓ ਦੋਸਤੋ ਦੋ ਕੜਾਹੇ ਆ, ਠੀਕ ਆ ਜੀ। ਬਾਕੀ ਤੁਸੀਂ ਆ ਵੇਖ ਸਕਦੇ ਜੇ ਪੂਰਾ ਗੁਲਾਈ ਦੇ ਵਿੱਚ ਕੁੰਡੇ ਕਾਂਡੇ ਉਸੇ ਤਰ੍ਹਾਂ, ਠੀਕ ਹੈ ਜੀ। ਵੈਸੇ ਪਿਆ ਇਸੇ ਤਰ੍ਹਾਂ ਹੀ ਆ, ਕੋਈ ਬਾਹਲੀ ਕੇਅਰ ਦੇ ਵਿੱਚ, ਚਲੋ ਇਹ ਬਾਹਰ ਸੀਗਾ, ਬਾਕੀ ਉਹ ਅੰਦਰ ਜਿਹੜੇ ਸਾਂਭੇ ਉਹ ਅੰਦਰ ਆ, ਇਹ ਬਾਹਰ ਜਿੰਨਾ ਵੀ ਤੁਸੀਂ ਵੇਖ ਸਕਦੇ ਮਾੜਾ ਮੋਟ ਕੋਈ ਜੰਗਾਲ ਜੰਗੂਲ ਜੰਗ ਜੁੰਗ ਜਾਂ ਤੇ ਨਾਰਮਲ ਤੁਹਾਨੂੰ ਪਤਾ ਲੋਹਾ, ਤੇ ਬਾਹਰ ਜੇਕਰ ਓਪਨ ਦੇ ਵਿੱਚ ਚੀਜ਼ ਪਈ ਹੈ ਤੇ ਮਾੜਾ ਮੋਟ ਜੰਗ ਜੁੰਗ ਨਜ਼ਰ ਆਉਂਦਾ ਹੀ ਹੈ, ਠੀਕ ਆ। ਫਿਲਹਾਲ ਜੋ ਸਮਾਨ ਹੈਗਾ ਕੋਈ ਘੱਟ ਵੱਧ ਨਹੀਂਗਾ, ਜੋ ਨਾਲ ਹੈਗਾ ਉਹ ਫਿਲਹਾਲ ਤੁਹਾਨੂੰ ਦਿੱਤਾ ਜਾਊਗਾ। ਤੇ ਅੱਗੇ ਕਿਸੇ ਵੀਰ ਨੇ ਉਹਦੇ 'ਚ ਸੁਧਾਰ ਕਰਨਾ ਜਾਂ ਹੋਰ ਨਵਾਂ ਐਡ ਕਰਨਾ, ਉਹ ਅੱਗੇ ਤੁਹਾਡੀ ਆਪਦੀ, ਠੀਕ ਆ ਜੀ, ਕੈਪੇਬਿਲਿਟੀ ਆ, ਤੁਹਾਡੀ ਆਪਣੀ ਯੋਗਤਾ। ਇਹ ਜਿਹੜਾ ਵੱਡਾ ਕੜਾਇਆ ਦੋਸਤੋ ਇਹ ਵੀ ਵਿਕਾਊ ਆ, ਪਚਾਸੀ ਤੋਂ ਨੱਬੇ ਕੁ ਕਿਲੋ ਵਜਨ ਹੈਗਾ ਇਹਦਾ, ਠੀਕ ਆ। ਤੇ ਇਸ ਤੋਂ ਬਾਅਦ ਆਪਾਂ ਦੋਸਤੋ ਤੁਹਾਨੂੰ ਇੱਕ ਵੈੜ ਦਿਖਾ ਦਿੰਦੇ ਆ। ਵੀਰ ਜਤਿੰਦਰ ਉਹਨਾਂ ਦੇ ਕੋਲ ਘਰੇਲੂ ਘਰੇ ਰੱਖੇ ਪਸ਼ੂਆਂ ਦੇ ਵਿੱਚੋਂ ਜਿਹੜੀ ਇੱਕ ਵੈੜ ਵਿਖਾਉਣੀ ਆ, ਉਹ ਵੈੜ ਵੀ ਸੇਲ ਕਰ। ਅੱਛਾ ਵੀਰ ਜਤਿੰਦਰ, ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਵੀਰ ਜੀ ਐਰ ਕੀ ਤੀਜੇ ਸੂਏ ਸਾਡੇ ਕੋਲ ਸੂਈ ਜੇ।
ਤੀਜਾ ਸੂਆ।
ਹਾਂਜੀ
ਲਓ ਜੀ ਤੀਜਾ ਸੂਆ ਦੋਸਤੋ ਇਹ ਸੂਈ ਆ, ਵੈਸੇ ਹੈ ਆਪਣੀ ਘਰ ਦੀ ਘਰੇਲੂ ਆ, ਪਹਿਲਾਂ ਮਤਲਬ ਕਿ ਇੱਕ ਦੋ ਸੂਏ ਪੀਤੇ ਆਪਾਂ, ਠੀਕ ਹੈ ਜੀ।
ਹਾਂਜੀ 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 ਪੀਤੇ ਆ ਜੀ।
ਲੈ ਵੀ ਦੋਸਤੋ ਕੱਦ ਕੁੱਦ ਪੂਰਾ ਵੱਡਾ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਕੱਦ ਜਿਹੜਾ ਫੁੱਲ ਵੱਡਾ, ਹਾਈਟ ਹੁਈਟ ਦੀ ਤੁਸੀਂ ਕੋਈ ਛੋਟੀ ਨਾ ਮੰਨ ਕੇ ਸੌਦਾ ਕਰਿਓ, ਹੈ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਗੱਲ ਨਹੀਂ। ਠੀਕ ਆ ਦੋਸਤੋ, ਬਿਲਕੁਲ ਘਰੇਲੂ ਘਰ ਦੇ ਵਿੱਚੋਂ ਜਿਹੜੀ ਇਹ ਵਹਿੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਤੀਜਾ ਸੂਆ ਸੂਈ ਆ। ਤੇ ਬਾਕੀ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਵਹਿੜ ਦਾ ਦੇਖ ਲਓ, ਕੱਦ ਵੱਡਾ, ਵੱਡੇ ਕੱਦ ਦੇ ਵਿੱਚ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਜਰਸੀ ਦਾ ਪੱਖ ਵੀ ਹੈਗਾ, ਜਰਸੀ ਕੋਈ ਸਾਹੀਵਾਲ ਦਾ ਕ੍ਰੋਸ, ਬਾਕੀ ਜਰਸੀ ਦਾ ਪੱਖ ਜ਼ਿਆਦਾ, ਠੀਕ ਆ। ਥਣ ਥੁਣ ਲੰਬੇ ਆ ਪੂਰੇ, ਪੂਰਾ ਬਾਡੀ ਸਟਰਕਚਰ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਉਸ ਤੋਂ ਬਾਅਦ ਪੂਰੀ ਜਾਣਕਾਰੀ ਲੈ ਲੈਂਦੇ ਆ। ਆਹ ਦੇਖੋ ਜੀ। ਤੇ ਅੱਛਾ ਵੀਰ ਜਤਿੰਦਰ, ਇਹਨੂੰ ਵੈਸੇ ਸੂਆ ਤੁਸੀਂ ਦੱਸਤਾ ਵੀ ਤੀਜਾ ਸੂਆ, ਤੇ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਇਹਨੂੰ ਅੱਜ ਸੂਈ ਨੂੰ?
ਇਹਨੂੰ ਵੀਰ ਜੀ ਪੰਜ ਛੇ ਮਹੀਨੇ ਹੋ ਗਏ ਸੂਈ ਨੂੰ।
ਪੰਜ ਛੇ ਮਹੀਨੇ।
ਹਾਂਜੀ,
ਆ ਸਮਾਂ ਵੀ ਚਲੋ ਲੰਬਾ ਹੋ ਗਿਆ। ਵੈਸੇ ਦੁੱਧ ਹੋਣੇ ਦੇ ਥੱਲੇ ਕਿੰਨਾ ਹੈਗਾ?
ਦੁੱਧ ਦਸ ਕਿਲੋ ਹੈਗਾ ਜੀ।
ਦਸ ਕਿਲੋ।
ਹਾਂਜੀ, ਸੱਜਰ ਦਾ ਵੀਰ ਜੀ ਅਸੀਂ ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਚੋਇਆ ਜੀ।
ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀਗਾ? ਚਵਾਤਾ ਸੱਜਰ ਅਠਾਰਾਂ ਕੁ ਕਿਲੋ ਚੋਇਆ ਸੀ, ਠੀਕ ਆ।
ਹਾਂਜੀ,
ਲਓ ਦੋਸਤੋ ਸੱਜਰ ਦਾ ਦੁੱਧ ਅਠਾਰਾਂ ਕਿਲੋ ਜਿਹੜਾ ਚਵਾਈ ਹੋਈ ਆ, ਫਿਲਹਾਲ ਕੋਈ ਪੰਜ ਛੇ ਛੇ ਕੁ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ। ਤੇ ਆਹ ਤੁਸੀਂ ਵੇਖ ਕੇ ਚੈੱਕ ਕਰੋ, ਥਣ ਤੁਹਾਨੂੰ ਬਹੁਤ ਸੋਹਣਾ, ਵੈਸੇ ਲੰਬੇ ਥਣ ਆ, ਹੱਥੀ ਚਵਾਈ ਚਵਾਈ ਵਾਲਾ ਥਣ, ਠੀਕ ਆ।
ਲੰਮੇ ਥਣ ਆ, ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਤੁਸੀਂ ਆ ਵੇਖੋ। ਤੇ ਹੁਣ ਮੌਕੇ ਤੇ ਜਿਹੜਾ ਦਸ ਕਿਲੋ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਆਪਣੀ ਤਸੱਲੀ ਕਰ ਲੈਣੀ ਆ। ਤੇ ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ।
ਬਿਲਕੁਲ ਜੀ, ਇੱਕ ਨੰਬਰ ਚੋਣ ਚਾਣ, ਕੋਈ ਭੂਰ ਛੱਟਾ ਨਹੀਂ, ਕੋਈ ਗੱਲਬਾਤ ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਚਵਾਈ ਜਿਹੜੀ ਆ ਇਸੇ ਵੀਡੀਓ ਦੇ ਵਿੱਚ ਤੁਸੀਂ ਦੇਖ ਲਓਗੇ। ਇਸੇ ਵੀਡੀਓ ਦੇ ਵਿੱਚ ਆਪਾਂ ਜਿੰਨੀ ਵੀ ਹੋ ਸਕਿਆ ਤੁਹਾਨੂੰ ਚਵਾਈ ਪ੍ਰੋਪਰ ਕਰਕੇ ਦਿਖਾ ਦਾਂਗੇ, ਕਿਉਂਕਿ ਬਾਅਦ ਵਿੱਚ ਬਹੁਤੇ ਵੀਰ ਕੋਈ ਆਨਲਾਈਨ ਸੌਦਾ ਕਰਦੇ ਆ, ਉੱਥੇ ਵੀ ਆਪਾਂ ਕਹਿ ਦਿੰਦੇ ਹੁੰਦੇ ਵੀ ਇੱਕ ਵਾਰੀ ਦੂਰੋਂ ਨੇੜਿਓਂ ਕੋਈ ਵੀਰ ਸੌਦਾ ਕਰਦਾ ਤੇ ਇੱਥੇ ਆਣ ਕੇ ਇੱਕ ਵਾਰੀ ਅੱਖੀਂ ਜ਼ਰੂਰ ਵੇਖੇ। ਤੇ ਇਹਦਾ ਵੀਰ ਜਤਿੰਦਰ ਕੀ ਮੁੱਲ ਕਰਦੇ ਆ, ਡਿਮਾਂਡ ਕੀ ਰਹੂਗੀ ਇਹਦੀ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਹਾਂਜੀ।
ਠੀਕ ਆ ਜੀ। ਤੇ ਲੈ ਦੇ ਕਿੱਥੋਂ ਤੱਕ ਹੋ ਜਾਊਗਾ? ਹਾਂ ਨਾ
ਲੈ ਤੇ ਆਪਾਂ ਅਠਾਈ ਹਜ਼ਾਰ ਦੀ ਦੇ ਦਾਂਗੇ ਜੀ।
ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਆ, ਮਤਲਬ ਕਿ ਤੁਹਾਡੇ ਸਮਝ ਨਾਲ ਵੀ ਵੈੜ ਵੱਡੀ ਆ ਤੇ ਦੁੱਧ ਅਠਾਰਾਂ ਲੀਟਰ ਭਰਾਉਣ ਵਾਲੀ ਆ ਨਾ।
ਹਾਂਜੀ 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 ਹਾਂਜੀ।
ਠੀਕ ਆ। ਫਿਲਹਾਲ ਦੋਸਤੋ ਅੱਜ ਠੀਕ ਆ ਜਿਹੜੇ ਟਾਈਮ ਪੀਰੀਅਡ ਦੇ ਵਿੱਚ ਚੱਲਣ ਡਈ ਆ ਉਹ ਛੇ ਕੁ ਮਹੀਨੇ ਦਾ ਸਮਾਂ ਹੋ ਗਿਆ। ਅੱਗੇ ਬਣੀ ਬੁਣੀ ਵੀ ਹੈਗੀ ਆ
ਵੀਰ ਜੀ ਟੀਕਾ ਲਵਾਏ ਨੂੰ ਹੋ ਗਏ ਪੈਂਤੀ ਕੁ ਦਿਨ ਹੋ ਗਏ ਆ।
ਪੈਂਤੀ ਕੁ ਦਿਨ।
ਹਾਂਜੀ
ਤੇ ਚਲੋ ਇੱਕ ਹੀ ਟੀਕਾ ਲਵਾਇਆ ਸੀ ਇੱਕ ਟਾਈਮ।
ਹਾਂਜੀ, ਇੱਕੋ ਟੀਕਾ ਲਵਾਇਆ ਸੀ। ਹਾਂਜੀ ਹਾਂਜੀ।
ਠੀਕ ਆ ਜੀ। ਇੱਕ ਟੀਕਾ ਜਿਹੜੀ ਦੋਸਤੋ ਏ ਆਈ ਹੋਈ ਆ, ਬਾਕੀ ਨਿਕਲ ਆਵੇ ਅਗਰ ਕਿਸੇ ਵੀਰ ਦੀ ਕਿਸਮਤ ਆਪਾਂ ਕਹਿ ਦਿੰਦੇ, ਕਿਉਂਕਿ ਹਜੇ ਅੱਧਾ ਪਚੱਧਾ ਜਿਹਾ ਸਮਾਂ ਚੈੱਕ ਦੇ ਵਿੱਚ ਨਹੀਂ ਆਉਂਦਾ, ਬੇਸ਼ੱਕ ਕੋਈ ਹੋਰ ਪੱਚੀ ਮਹੀਨੇ ਮਹੀਨੇ ਤੱਕ ਜਿਹੜੀ ਚੈੱਕ ਪਾਸ ਵਿੱਚ ਆ ਜਾਊਗੀ। ਫਿਲਹਾਲ ਤੁਸੀਂ ਵੈੜ ਦਾ ਕੱਦ ਚੰਗਾ, ਚੰਗੀ ਰਾਜੀ ਆ, ਵਜਨ ਵੁਜਨ ਫੁੱਲ ਬਟਾ ਫੁੱਲ ਆ, ਠੀਕ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਸੋ ਵੀਡੀਓ ਪੂਰੀ ਦੇਖ ਲਿਓ, ਵਿੱਚੇ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਦਿੱਤੀ ਆ। ਤੇ ਨੰਬਰ ਜਿਹੜੇ ਆ ਓਨਰ ਦੇ ਵੀਰ ਜਤਿੰਦਰ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਪੂਰੀ ਗੱਲਬਾਤ ਕਰ ਸਕਦੇ ਜੇ, ਠੀਕ ਆ। ਆ ਲਓ ਆ ਠੀਕ ਆ। ਅੱਛਾ, ਤੇ ਜਤਿੰਦਰ ਭਾਈ ਇੱਕ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਅਠਾਨਵੇਂ ਪਚਵੰਜਾ ਤੀਹ ਉਨੱਤੀ ਸਤਾਨਵੇਂ ਤੇ ਇੱਕ ਛੋਟੇ ਭਰਾ ਦਾ ਹੈਗਾ ਸਤਾਨਵੇਂ ਅੱਸੀ ਅੱਸੀ ਤਰਿਆਨਵੇਂ ਜ਼ੀਰੋ ਸੱਤ।
ਆ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਇੱਕ ਵੀਰ ਜੀ ਨੋਰਮਲ ਇਹ ਨਾ ਵੰਡ ਤੇ ਮਿਲਦੀ ਜੇ।
ਵੰਡ ਤੇ ਮਿਲਦੀ ਪਹਾੜੇ ਤੇ ਇਸੇ ਤਰ੍ਹਾਂ ਹੀ।
ਹਾਂਜੀ, ਪਹਾੜਾ ਪਾ ਲਓ ਥੋੜਾ ਜਿਹਾ ਇਹਨੂੰ, ਉਹ ਤੇ ਮਿਲ ਪੈਣਾ ਇਹਨੇ। ਤੇ ਨੋਰਮਲ ਜੀ ਇੱਕ ਨਿੱਕੀ ਜੀ ਰੱਸੀ ਇਹ ਮਗਰ ਬੰਨ ਲਓ ਤੇ ਇਹਨੇ ਹਿੱਲਣਾ ਨਹੀਂ ਬਾਅਦ ਚੋਂ।
ਠੀਕ ਹੈ ਜੀ। ਆ ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਹਿਸਾਬ ਕਿਤਾਬ ਜੀ। ਹਾਂਜੀ,
ਲਓ ਦੋਸਤੋ, ਇਸੇ ਤਰ੍ਹਾਂ ਵੰਡਾ ਵੁੰਡਾ ਪਾ ਕੇ ਚਾਟ ਤੇ ਮਿਲਦੀ ਹੈ, ਇਸੇ ਤਰ੍ਹਾਂ ਤੁਸੀਂ ਦਾਣਾ ਪੱਕਾ ਪਾ ਕੇ ਉੱਪਰ ਵੰਡ ਪਾ ਕੇ ਇਸੇ ਤਰ੍ਹਾਂ ਕੇ ਰੱਖ ਕੇ ਤੇ ਮਗਰ ਜੂਟ ਪਾ ਲੈਣਾ, ਠੀਕ ਆ ਜੀ, ਰੱਸੀ ਪਾ ਲੈਣੀ ਆ ਤੇ ਥੱਲੇ ਬਹਿ ਕੇ ਜਿਹੜੀ ਦੋਸਤੋ ਚਵਾਈ ਤੁਸੀਂ ਕਰ ਸਕਦੇ ਜੇ, ਠੀਕ ਆ।
ਚਵਾਈ ਜਿਹੜਾ ਮਰਜ਼ੀ ਕਰ ਲੇ, ਕੋਈ ਗੱਲ ਹੀ ਨਹੀਂ ਜੀ। ਹਾਂਜੀ, ਭਾਵੇਂ ਬੰਦਾ ਕਰ ਲੇ, ਭਾਵੇਂ ਜਨਾਨੀ ਕਰ ਲੇ, ਕੋਈ ਚੱਕਰ ਨਹੀਂ।
ਠੀਕ ਆ ਜੀ,
ਹਾਂਜੀ, ਭਾਵੇਂ ਬੱਚਾ ਬਹਿ ਜੇ ਥੱਲੇ, ਕੋਈ ਗੱਲ ਨਹੀਂ, ਹਿੱਲ ਦੂਗੀ ਨਹੀਂ ਬਾਅਦ ਚੋਂ।
ਠੀਕ ਆ ਜੀ, ਠੀਕ ਆ,
ਇਹ ਹਿਸਾਬ ਹੈ ਜੀ।
ਠੀਕ ਆ ਭਾਜੀ, ਠੀਕ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।